ਚੁੱਲ੍ਹਾ ਦੇਖ ਰਹੇ ਹੋ ਵੱਡਾ, ਤਾਂ ਇਸੇ ਥਾਂ ਦੇ ਉੱਤੇ ਸਬਜ਼ੀ ਮੈਨੂੰ ਲੱਗਦਾ ਕਿ ਤਾਜ਼ੀ ਉਹ ਬਣਾਈ ਹੋਈ ਹੈ, ਤਾਂ ਉਸੇ ਤਰੀਕੇ ਦੇ ਨਾਲ ਹਾਲੇ ਵੀ ਜਿਹੜਾ ਉਹ ਦੇਗਾ ਏ ਚੁੱਲ੍ਹੇ ਦੇ ਉੱਪਰ ਹੀ ਪਿਆ, ਤਾਂ ਉਸ ਨੂੰ ਸਾਫ਼ ਕਰਨ ਦਾ ਮੌਕਾ ਵੀ ਨਹੀਂ ਮਿਲਿਆ ਕਿਉਂਕਿ ਭਾਜੜ ਪੈ ਜਾਂਦੀ ਹੈ ਜਦੋਂ ਗ੍ਰਿਫਤਾਰੀ ਆਗੂਆਂ ਦੀ ਹੁੰਦੀ ਹੈ। ਤਾਂ ਸਾਹਮਣੇ ਜਿਹੜੀ ਟਰਾਲੀ ਹੈ ਉਸ ਦੇ ਵਿੱਚ ਆਟਾ ਤੇ ਹੋਰ ਜਿਹੜੀ ਸੁੱਕੀ ਰਸਦ ਆ ਉਹ ਨਜ਼ਰ ਆ ਰਹੀ ਆ। ਜਦੋਂ ਕਿਸਾਨਾਂ ਨੇ ਲੰਬੇ ਮੋਰਚੇ ਚਲਾਉਣੇ ਹੋਣ, ਸਾਹਮਣੇ ਰਸਦ ਪਈ ਆ, ਤਾਂ ਇਸ ਰਸਦ ਨੂੰ ਵੀ ਸੰਭਾਲਣ ਵਾਲਾ ਕੋਈ ਨਹੀਂ ਹੈ, ਨਾ ਤਾਂ ਇੱਥੇ ਕੋਈ ਨਜ਼ਰ ਆ ਰਿਹਾ, ਤਾਂ ਕਿਉਂਕਿ ਸਾਰੇ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਤਾਂ ਪੂਰੇ ਇਸ ਤੰਬੂ ਦੇ ਵਿੱਚ ਸਨਾਟਾ ਪਸਰਿਆ ਹੋਇਆ, ਸਾਰੇ ਜਿਹੜੇ ਟਰੈਕਟਰ ਟਰਾਲੀਆਂ ਨੇ ਉਹ ਖਾਲੀ ਹੋਈਆਂ ਪਈਆਂ ਨੇ, ਕਿਤੇ ਵੀ ਕੋਈ ਨਜ਼ਰ ਨਹੀਂ ਆਉਂਦਾ। ਪੱਖੇ ਉਸੇ ਤਰ੍ਹਾਂ ਲਵਾਰਸ ਪਏ ਨੇ ਮੰਜਿਆਂ ਤੇ ਉੱਪਰ। ਟਰਾਲੀ ਨੂੰ ਹਾਈਡਰੇ ਦੇ ਰਾਹੀਂ ਲੈ ਕੇ ਜਾਣਾ, ਬਾਹਰ ਮੋਰਚੇ ਤੋਂ ਕੱਢਣਾ ਸਮਾਂ ਤਾਂ ਲੱਗੇਗਾ। ਤੇ ਦੂਜੇ ਪਾਸੇ ਕਿਸਾਨਾਂ ਨੂੰ ਵੀ ਕਈਆਂ ਨੂੰ ਅਪੀਲ ਕੀਤੀ ਗਈ ਹੈ ਕਿ ਤੁਸੀਂ ਜੇਕਰ ਟਰੈਕਟਰ ਟਰਾਲੀਆਂ ਲਿਜਾਣਾ ਚਾਹੁੰਦੇ ਹੋ ਤਾਂ ਤੁਸੀਂ ਲਿਜਾ ਸਕਦੇ ਹੋ, ਪਰ ਕਾਫੀ ਕਿਸਾਨ ਤਾਂ ਪੁਲਿਸ ਦੀ ਹਿਰਾਸਤ ਦੇ ਵਿੱਚ ਨੇ। ਖਬਰਾਂ ਤਾਂ ਇਹ ਵੀ ਆ ਰਹੀਆਂ ਨੇ, ਕੁਝ ਉਹਨਾਂ ਦੇ ਕਿਸਾਨਾਂ ਦੇ ਪੇਜੇ ਤੋਂ ਪੋਸਟਾਂ ਪੈ ਰਹੀਆਂ ਨੇ ਕਿ ਜਿਹੜੇ ਕਿਸਾਨ ਪੁਲਿਸ ਦੀ ਹਿਰਾਸਤ ਦੇ ਵਿੱਚ ਨੇ ਤਾਂ ਉਹਨਾਂ ਨੂੰ ਉਹਨਾਂ ਦੀ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਇੱਕ ਕਿਸਾਨ, ਤੁਸੀਂ ਵੀ ਮੋਰਚੇ ਦੇ ਵਿੱਚ ਲੱਗੇ ਹੋਏ ਸੀ? ਕਿੱਥੋਂ ਆਏ ਤੁਸੀਂ?
ਪਿੰਡਾਂ ਨੇੜੇ।
ਅੱਛਾ, ਤੁਸੀਂ ਪਿੰਡ। ਕਿਸ ਤਰੀਕੇ ਨਾਲ ਦੇਖਦੇ ਹੋ ਕਾਰਵਾਈ ਨੂੰ?
ਪਤਾ ਨਹੀਂ ਜੀ, ਸਾਨੂੰ ਤਾਂ ਪਤਾ ਨਹੀਂ।
ਤੁਸੀਂ ਉਰੇ ਦੇਖਣਾ ਹੈ ਫਿਰ ਹੁਣ?
ਨਹੀਂ, ਹਾਂ, ਹੁਣ ਦੇਖਣਾ ਹੈ।
ਖਨੌਰੀ ਬਾਰਡਰ ਤੇ ਆ। ਖਨੌਰੀ ਬਾਰਡਰ ਤੇ ਕਿਸਾਨਾਂ ਨੂੰ ਹਿਰਾਸਤ ਵਿੱਚ ਲੈਣ ਤੋਂ ਬਾਅਦ ਪੂਰਾ ਮੋਰਚਾ ਖਾਲੀ ਹੋ ਗਿਆ ਹੈ ਤੇ ਪੂਰੇ ਮੋਰਚੇ ਦੇ ਵਿੱਚ ਸਨਾਟਾ ਪਸਰਿਆ ਹੋਇਆ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਕਿਸ ਤਰੀਕੇ ਦੇ ਨਾਲ ਕਿਸਾਨਾਂ ਦੀ ਰਸਦ ਆ ਜਿਹੜੀ ਉਹ ਵੀ ਰੁਲ ਰਹੀ ਹੈ। ਸਮੇਂ ਤਾਂ ਮੋਰਚਾ ਬਿਲਕੁਲ ਖਾਲੀ ਹੈ, ਤਾਂ ਪੂਰੀ ਰਾਤ ਕਾਰਵਾਈ ਚੱਲਦੀ ਰਹੀ, ਉਸ ਤੋਂ ਬਾਅਦ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਤਾਂ ਅਜਿਹੇ ਦੇ ਵਿੱਚ ਹੁਣ ਟਰਾਲੀਆਂ ਨੂੰ ਹਟਾਉਣ ਦੀ ਕਵਾਇਦ ਆ ਜਿਹੜੀ ਉਹ ਲਗਾਤਾਰ ਚੱਲ ਰਹੀ ਹੈ। ਤਾਂ ਜਿਸ ਤਰੀਕੇ ਦੇ ਨਾਲ ਪੂਰੀ ਤਿਆਰੀ ਦੇ ਨਾਲ ਕਿਸਾਨਾਂ ਨੇ ਮੋਰਚਾ ਲਗਾਇਆ ਸੀ, ਸਾਰਾ ਸਮਾਨ ਕਿਸਾਨਾਂ ਦੇ ਕੋਲ ਜਿਹੜਾ ਬਾਲਣਾ ਟਰਾਲੀ ਦੇ ਜਿਹੜਾ ਥੱਲੇ ਪਿਆ ਹੋਇਆ ਨਜ਼ਰ ਆ ਰਿਹਾ। ਇਸ ਤੋਂ ਇਲਾਵਾ ਜਿਹੜੀਆਂ ਦੋ ਤਿੰਨ ਟਰਾਲੀਆਂ ਇੱਥੇ ਖੜੀਆਂ ਨੇ ਤਾਂ ਉਸ ਦੇ ਵਿੱਚ ਖਾਣ ਪੀਣ ਦੀ ਸੁੱਕੀ ਰਸਦ ਭਰੀ ਹੋਈ ਹੈ, ਕਿਉਂਕਿ ਕਿਸਾਨਾਂ ਨੂੰ ਪਤਾ ਸੀ ਕਿ ਜਦੋਂ ਮੋਰਚਾ ਚੱਲੇਗਾ ਤਾਂ ਮੋਰਚਾ ਲੰਬਾ ਚੱਲ ਸਕਦਾ, ਸਾਲ ਤੋਂ ਵੱਧ ਦਾ ਸਮਾਂ ਹੋ ਗਿਆ। ਸਾਹਮਣੇ ਇਹ ਜਿਹੜੀ ਭੱਠੀ ਦੇਖ ਰਹੇ ਹੋ ਤੁਸੀਂ, ਚੁੱਲ੍ਹਾ ਦੇਖ ਰਹੇ ਹੋ ਵੱਡਾ, ਤਾਂ ਇਸੇ ਥਾਂ ਦੇ ਉੱਤੇ ਸਬਜ਼ੀ ਮੈਨੂੰ ਲੱਗਦਾ ਕਿ ਤਾਜ਼ੀ ਉਹ ਬਣਾਈ ਹੋਈ ਹੈ, ਤਾਂ ਉਸੇ ਤਰੀਕੇ ਦੇ ਨਾਲ ਹਾਲੇ ਵੀ ਜਿਹੜਾ ਉਹ ਦੇਗਾ ਏ ਚੁੱਲ੍ਹੇ ਦੇ ਉੱਪਰ ਹੀ ਪਿਆ, ਤਾਂ ਉਸ ਨੂੰ ਸਾਫ਼ ਕਰਨ ਦਾ ਮੌਕਾ ਵੀ ਨਹੀਂ ਮਿਲਿਆ ਕਿਉਂਕਿ ਭਾਜੜ ਪੈ ਜਾਂਦੀ ਹੈ ਜਦੋਂ ਗ੍ਰਿਫਤਾਰੀ ਆਗੂਆਂ ਦੀ ਹੁੰਦੀ ਹੈ। ਤਾਂ ਸਾਹਮਣੇ ਜਿਹੜੀ ਟਰਾਲੀ ਹੈ ਉਸ ਦੇ ਵਿੱਚ ਆਟਾ ਤੇ ਹੋਰ ਜਿਹੜੀ ਸੁੱਕੀ ਰਸਦ ਆ ਉਹ ਨਜ਼ਰ ਆ ਰਹੀ ਆ। ਬਿਲਕੁਲ ਇੱਥੇ ਕੋਈ ਸਮਾਨ ਨੂੰ ਸੰਭਾਲਣ ਵਾਲਾ ਨਹੀਂ ਹੈ, ਭਾਵੇਂ ਕਿ ਹਜ਼ਾਰਾਂ ਰੁਪਇਆ ਇਸ ਤੇ ਵੀ ਖਰਚਾ ਕਿਸਾਨਾਂ ਦਾ ਆਇਆ ਹੋਇਆ, ਕਿਸਾਨਾਂ ਦੀ ਮਿਹਨਤ ਦੇ ਪੈਸੇ ਨੇ। ਅੱਜ ਉਹ ਜਿਹੜਾ ਹਜ਼ਾਰਾਂ ਦਾ ਰਾਸ਼ਨ ਆ ਉਹ ਵੀ ਇੱਥੇ ਬਰਬਾਦ ਹੁੰਦਾ ਹੋਇਆ ਨਜ਼ਰ ਆ ਰਿਹਾ। ਸਾਹਮਣੇ ਆਹ ਟਰਾਲੀ ਦੇਖ ਲਓ ਤੁਸੀਂ, ਆਹ ਟਰਾਲੀ ਪੂਰੀ ਭਰੀ ਹੋਈ ਆ, ਸਾਰਾ ਪੂਰਾ ਤਾਮਝਾਮ ਲੈ ਕੇ ਕਿਸਾਨ ਉਦੋਂ ਚੱਲਦੇ ਨੇ ਜਦੋਂ ਕਿਸਾਨਾਂ ਨੇ ਲੰਬੇ ਮੋਰਚੇ ਚਲਾਉਣੇ ਹੋਣ। ਸਾਹਮਣੇ ਰਸਦ ਪਈ ਆ, ਤਾਂ ਇਸ ਰਸਦ ਨੂੰ ਵੀ ਸੰਭਾਲਣ ਵਾਲਾ ਕੋਈ ਨਹੀਂ ਹੈ, ਨਾ ਤਾਂ ਇੱਥੇ ਕੋਈ ਨਜ਼ਰ ਆ ਰਿਹਾ, ਤਾਂ ਕਿਉਂਕਿ ਸਾਰੇ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਤਾਂ ਪੂਰੇ ਇਸ ਤੰਬੂ ਦੇ ਵਿੱਚ ਸਨਾਟਾ ਪਸਰਿਆ ਹੋਇਆ, ਸਾਰੇ ਜਿਹੜੇ ਟਰੈਕਟਰ ਟਰਾਲੀਆਂ ਨੇ ਉਹ ਖਾਲੀ ਹੋਈਆਂ ਪਈਆਂ ਨੇ, ਕਿਤੇ ਵੀ ਕੋਈ ਨਜ਼ਰ ਨਹੀਂ ਆਉਂਦਾ। ਪੱਖੇ ਉਸੇ ਤਰ੍ਹਾਂ ਲਵਾਰਸ ਪਏ ਨੇ, ਮੰਜਿਆਂ ਤੇ ਉੱਪਰ ਜਿਹੜੇ ਕੱਪੜੇ ਪਏ ਨੇ, ਉਹਨਾਂ ਦੇ ਬਿਸਤਰੇ ਪਏ ਨੇ। ਇਹਨਾਂ ਬਿਸਤਰਿਆਂ ਦੇ ਉੱਤੇ ਕਿਸਾਨ ਸੌਂਦੇ ਸੀ, ਅੱਜ ਜਿਨ੍ਹਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਤਾਂ ਦੂਜੇ ਪਾਸੇ ਜਿਹੜੇ ਇਹ ਜਿਹੜੇ ਟੈਂਟ ਨੇ ਉਹ ਖਾਲੀ ਹੋਏ ਪਏ ਨੇ। ਤਾਂ ਹਾਈਡਰੇ ਨੇ ਇਹਨਾਂ ਨੂੰ ਚੁਕਾਉਣ ਦੇ ਲਈ ਬੁਲਾ ਲਏ ਗਏ ਨੇ। ਤਾਂ ਅਜਿਹੇ ਦੇ ਵਿੱਚ ਕਾਰਵਾਈ ਆ ਲਗਾਤਾਰ ਜਾਰੀ ਆ। ਸਾਹਮਣੇ ਜਿੱਥੇ ਤੱਕ ਵੀ ਤੁਸੀਂ ਨਜ਼ਰ ਮਾਰੋ ਤਾਂ ਟਰੈਕਟਰ ਟਰਾਲੀਆਂ ਖੜੀਆਂ ਨਜ਼ਰ ਆ ਰਹੀਆਂ ਨੇ। ਖਨੌਰੀ ਬਾਰਡਰ ਦੀਆਂ ਇਹ ਹੁਣ ਦੀਆਂ ਤਸਵੀਰਾਂ ਤੁਹਾਡੇ ਤੱਕ ਅਸੀਂ ਸਾਂਝੀਆਂ ਕਰ ਰਹੇ ਹਾਂ। ਮੋਰਚੇ ਦੇ ਵਿੱਚ ਟਰਾਲੀਆਂ ਉਸੇ ਤਰ੍ਹਾਂ ਬਰਕਰਾਰ ਨੇ। ਫਰੰਟ ਵਾਲੇ ਪਾਸੇ ਤੋਂ ਜਿਹੜੇ ਅਧਿਕਾਰੀ ਨੇ ਜਾਂ ਫਿਰ ਮੁਲਾਜ਼ਮ ਨੇ ਜਿਨ੍ਹਾਂ ਨੂੰ ਇਹਨਾਂ ਮੋਰਚੇ ਨੂੰ ਹਟਾਉਣ ਦੇ ਲਈ ਲਗਾਇਆ ਗਿਆ, ਪਰ ਇੰਨਾ ਸੌਖਾ ਨਹੀਂ ਹੋਏਗਾ ਇਸ ਮੋਰਚੇ ਨੂੰ, ਇਹਨਾਂ ਟਰਾਲੀਆਂ ਨੂੰ ਹਟਾਉਣਾ, ਕਿਉਂਕਿ ਕੱਲੀ ਕੱਲੀ ਟਰਾਲੀ ਨੂੰ ਹਾਈਡਰੇ ਦੇ ਰਾਹੀਂ ਲੈ ਕੇ ਜਾਣਾ, ਬਾਹਰ ਮੋਰਚੇ ਤੋਂ ਕੱਢਣਾ, ਸਮਾਂ ਤਾਂ ਲੱਗੇਗਾ। ਤੇ ਦੂਜੇ ਪਾਸੇ ਕਿਸਾਨਾਂ ਨੂੰ ਵੀ ਕਈਆਂ ਨੂੰ ਅਪੀਲ ਕੀਤੀ ਗਈ ਹੈ ਕਿ ਤੁਸੀਂ ਜੇਕਰ ਟਰੈਕਟਰ ਟਰਾਲੀਆਂ ਲਿਜਾਣਾ ਚਾਹੁੰਦੇ ਹੋ ਤਾਂ ਤੁਸੀਂ ਲਿਜਾ ਸਕਦੇ ਹੋ, ਪਰ ਕਾਫੀ ਕਿਸਾਨ ਤਾਂ ਪੁਲਿਸ ਦੀ ਹਿਰਾਸਤ ਦੇ ਵਿੱਚ ਨੇ। ਖਬਰਾਂ ਤਾਂ ਇਹ ਵੀ ਆ ਰਹੀਆਂ ਨੇ, ਕੁਝ ਉਹਨਾਂ ਦੇ ਕਿਸਾਨਾਂ ਦੇ ਪੇਜੇ ਤੋਂ ਪੋਸਟਾਂ ਪੈ ਰਹੀਆਂ ਨੇ ਕਿ ਜਿਹੜੇ ਕਿਸਾਨ ਪੁਲਿਸ ਦੀ ਹਿਰਾਸਤ ਦੇ ਵਿੱਚ ਨੇ ਤਾਂ ਉਹਨਾਂ ਨੂੰ ਉਹਨਾਂ ਦੀ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਇੱਕ ਕਿਸਾਨ, ਤੁਸੀਂ ਵੀ ਮੋਰਚੇ ਦੇ ਵਿੱਚ ਲੱਗੇ ਹੋਏ ਸੀ? ਕਿੱਥੋਂ ਆਏ ਤੁਸੀਂ?
ਆ ਪਿੰਡਾਂ ਨੇੜੇ।
ਅੱਛਾ, ਤੁਸੀਂ ਪਿੰਡ। ਕਿਸ ਤਰੀਕੇ ਨਾਲ ਦੇਖਦੇ ਹੋ ਕਾਰਵਾਈ ਨੂੰ?
ਪਤਾ ਨਹੀਂ ਜੀ, ਸਾਨੂੰ ਤਾਂ ਪਤਾ ਨਹੀਂ।
ਤੁਸੀਂ ਉਰੇ ਦੇਖਣ ਆਏ ਫਿਰ ਹੁਣ?
ਨਹੀਂ, ਹਾਂ, ਹੁਣ ਦੇਖਣ ਆਏ ਆ।
ਅੱਛਾ, ਦੇਖਣਾ ਵੀ ਕੀ ਕਿਸ ਤਰੀਕੇ ਦੀ ਹਾਲਾਤ।
ਹਾਂਜੀ, ਪਹਿਲਾਂ ਪਤਾ ਨਹੀਂ ਸੀ ਸਾਨੂੰ ਤਾਂ।
ਬਿਲਕੁਲ ਦੇਖ ਸਕਦੇ ਹੋ ਕਿ ਤਸਵੀਰਾਂ ਨੇ ਜਿਹੜੀਆਂ ਲਗਾਤਾਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੀ ਹਲਚਲ ਆ ਜਿਹੜੀ ਖਨੌਰੀ ਬਾਰਡਰ ਤੇ ਚੱਲ ਰਹੀ ਆ। ਦੇਖੋ ਏਸੀ ਜਿਹੜੇ ਹਜ਼ਾਰਾਂ ਰੁਪਏ ਦੇ ਵਿੱਚ ਖਰੀਦੇ ਹੋਏ ਏਸੀ ਨੇ ਉਹ ਵੀ ਅੱਜ ਲਵਾਰਸ ਪਏ ਨੇ ਮੋਰਚੇ ਦੇ ਵਿੱਚ, ਕੋਈ ਸੰਭਾਲਣ ਵਾਲਾ ਨਹੀਂ ਨਜ਼ਰ ਆ ਰਿਹਾ। ਭਾਵੇਂ ਕਿ ਕਿਸਾਨਾਂ ਦੀ ਪ੍ਰਾਪਰਟੀ ਆ, ਕਿਸਾਨਾਂ ਨੇ ਹੋ ਸਕਦਾ ਕਿ ਕਰਜ਼ੇ ਤੇ ਸਮਾਨ ਲਿਆ ਹੋਵੇ, ਟਰੈਕਟਰ ਟਰਾਲੀਆਂ ਜਿਹੜੀਆਂ ਉਹਨਾਂ ਦੀ ਕਰਜ਼ੇ ਤੋਂ ਹੁਣ ਏਸੀ ਸਾਹਮਣੇ ਨਜ਼ਰ ਆ ਰਿਹਾ। ਪੂਰੇ ਵਿਉਂਤਬੰਦੀ ਦੇ ਨਾਲ ਟਰਾਲੀਆਂ ਜਿਹੜੀਆਂ ਉਹ ਤਿਆਰ ਕੀਤੀਆਂ ਜਾਂਦੀਆਂ ਸੀ। ਤਾਂ ਕਈ ਟਰਾਲੀਆਂ ਨੂੰ ਜਿੰਦੇ ਵੀ ਲੱਗੇ ਹੋਏ ਨੇ, ਇਸ ਟਰਾਲੀ ਨੂੰ ਵੀ ਜਿੰਦਾ ਲੱਗਿਆ ਹੋਇਆ, ਕਿਉਂਕਿ ਕਿਸਾਨਾਂ ਦਾ ਪ੍ਰਬੰਧ ਪਹਿਲਾਂ ਹੀ ਕੀਤਾ ਹੁੰਦਾ, ਪੂਰਾ ਖਾਣ ਦਾ ਸਮਾਨ ਉਹਨਾਂ ਨੇ ਪੈਣ ਦਾ ਜਿਹੜਾ ਇੰਤਜ਼ਾਮ ਪਹਿਲਾਂ ਹੀ ਕੀਤਾ ਹੁੰਦਾ, ਜਿਹਦੇ ਵਿੱਚ ਕਈ ਟਰਾਲੀਆਂ ਨੂੰ ਜਿੰਦੇ ਵੀ ਨਜ਼ਰ ਆ ਰਹੇ ਨੇ। ਏਸੀ ਉਸੇ ਤਰੀਕੇ ਦੇ ਨਾਲ ਟਰਾਲੀਆਂ ਦੇ ਵਿੱਚ ਪਏ ਨੇ। ਸਾਹਮਣੇ ਹੋਰ ਵੀ ਮੋਰਚੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿਸ ਤਰੀਕੇ ਦੀ ਹਲਚਲ ਆ ਜਿਹੜੀ ਮੋਰਚੇ ਦੇ ਵਿੱਚ ਉਹ ਚੱਲ ਰਹੀ ਹੈ। ਆ ਭਾਂਡੇ ਉਸੇ ਤਰੀਕੇ ਦੇ ਨਾਲ, ਭਾਂਡੇ ਵੀ ਸਾਫ਼ ਕਰਨ ਦਾ ਮੌਕਾ ਨਹੀਂ ਮਿਲਿਆ ਕਿਸਾਨਾਂ ਨੂੰ। ਜਦੋਂ ਇੱਕਦਮ ਘੇਰਾਬੰਦੀ ਹੋ ਜਾਂਦੀ ਹੈ, ਆਗੂਆਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ, ਉਸ ਤੋਂ ਬਾਅਦ ਫਿਰ ਮੋਰਚੇ ਦੇ ਵਿੱਚ ਵੀ ਕਾਰਵਾਈ ਸ਼ੁਰੂ ਕਰ ਦਿੱਤੀ ਜਾਂਦੀ ਹੈ। ਸਾਹਮਣੇ ਜਿਹੜੀਆਂ ਝੋਪੜੀਆਂ ਨੇ ਕਈ ਉਸੇ ਤਰ੍ਹਾਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਗਈਆਂ। ਦੇਖੋ ਤੁਸੀਂ ਇਸ ਝੋਪੜੀ ਦੇ ਵਿੱਚ ਦਿਖਾਉਂਦੇ ਹਾਂ ਤੁਹਾਨੂੰ ਵੜ ਕੇ, ਦੇਖੋ ਪੱਖਾ ਪਿਆ, ਕਿਸਾਨ ਦਾ ਸਿਲੰਡਰ ਪਿਆ ਤੇ ਚੁੱਲ੍ਹਾ, ਹੋਰ ਸਾਰਾ ਤਾਮਜਾਮ ਇਸੇ ਤੰਬੂ ਦੇ ਵਿੱਚ ਨਜ਼ਰ ਆ ਰਿਹਾ। ਪੂਰੇ ਭਾਂਡੇ ਰੱਖੇ ਹੋਏ ਸੀ ਕਿਉਂਕਿ ਖਾਣਾ ਪੀਣਾ ਇਸੇ ਥਾਂ ਦੇ ਉੱਤੇ ਬਣਦਾ ਸੀ। ਕੂਲਰ ਲਿਆਂਦਾ ਗਿਆ ਗਰਮੀ ਦੇ ਮੌਸਮ ਨੂੰ ਦੇਖਦੇ ਹੋਏ। ਤਾਂ ਇਹ ਜਿਹੜਾ ਤੰਬੂ ਆ ਇਸ ਸਮੇਂ ਖਾਲੀ ਪਿਆ ਏ। ਤਾਂ ਕਿਸਾਨ ਇਹਨਾਂ ਤੰਬੂਆਂ ਦੇ ਵਿੱਚ ਹੀ ਰਾਤਾਂ ਕੱਟਦੇ ਸੀ, ਇਹਨਾਂ ਦੇ ਵਿੱਚ ਹੀ ਕੜਕਦੀ ਠੰਡ ਦੇ ਵਿੱਚ ਮੋਰਚਾ ਚੱਲਦਾ ਰਿਹਾ। ਇਹਨਾਂ ਦੇ ਵਿੱਚ ਹੀ ਜਦੋਂ ਗਰਮੀ ਦਾ ਮੌਸਮ ਸੀ ਪਿਛਲੇ ਮਹੀਨੇ, ਮਾਫ ਕਰਨਾ ਪਿਛਲੇ ਸਾਲ, ਤਾਂ ਉਦੋਂ ਅੜਤਾਲੀ ਉਣੰਜਾ ਦੇ ਕਰੀਬ ਟੈਂਪਰੇਚਰ ਚਲਿਆ ਗਿਆ ਸੀ ਤੇ ਇਹਨਾਂ ਤੰਬੂਆਂ ਦੇ ਵਿੱਚ ਉਹਨਾਂ ਨੇ ਉਹ ਗਰਮੀ ਦਾ ਸਮਾਂ ਵੀ ਕੱਟਿਆ। ਸਾਹਮਣੇ ਇੱਕ ਵਾਰ ਫੇਰ ਤੁਹਾਨੂੰ ਦਿਖਾ ਦਿੰਦੇ ਆ ਕਿ ਹਲਚਲ ਕਿੰਨੀ ਕੁ। ਅਸੀਂ ਹਰਿਆਣੇ ਵਾਲੇ ਪਾਸਿਓਂ ਜਿੱਥੇ ਹਰਿਆਣਾ ਫੋਰਸ ਨੇ ਜਿਹੜਾ ਬੈਰੀਕੇਡ ਲਗਾਏ ਹੋਏ ਨੇ ਸੀ। ਉਧਰਲੇ ਪਾਸੇ ਅਸੀਂ ਤਸਵੀਰਾਂ ਕਵਰ ਕਰਕੇ ਤੁਹਾਨੂੰ ਦਿਖਾ ਰਹੇ ਕਿ ਕਿਸ ਤਰੀਕੇ ਦੀ ਹਲਚਲ ਹੈ। ਦੇਖੋ, ਉਸੇ ਤਰੀਕੇ ਦੇ ਨਾਲ ਭਾਂਡੇ ਕਿਸਾਨਾਂ ਦੇ ਪਏ ਨੇ, ਕੋਈ ਸੰਭਾਲਣ ਵਾਲਾ ਨਹੀਂ, ਤਾਂ ਸਾਰਿਆਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਤਾਂ ਪੂਰਾ ਸਮਾਨ ਉਸੇ ਤਰੀਕੇ ਦਾ ਪਿਆ ਦੇਖ ਸਕਦੇ ਹੋ ਕਿ ਇਹ ਵੀ ਇਧਰੋਂ ਗੇਟ ਨੂੰ ਭਾਵੇਂ ਜਿੰਦਾ ਲੱਗਿਆ ਹੋਇਆ, ਸਮਾਨ ਉਸੇ ਤਰੀਕੇ ਦੇ ਨਾਲ ਪਿਆ, ਤਾਂ ਤਵਾ ਚੁੱਲ੍ਹੇ ਤੋਂ ਪਲਟਿਆ ਹੋਇਆ। ਸਾਰੀਆਂ ਤਸਵੀਰਾਂ ਨੇ, ਕੱਲੀ ਕੱਲੀ ਤਸਵੀਰ ਆਪਣੇ ਆਪ ਦੇ ਵਿੱਚ ਸਭ ਕੁਝ ਬਿਆਨ ਕਰਦੀ ਹੈ ਕਿ ਕਿਸ ਤਰੀਕੇ ਦੇ ਹਾਲਾਤ ਨੇ ਇਸ ਸਮੇਂ ਖਨੌਰੀ ਤੇ। ਭਾਵੇਂ ਕਿ ਕਿਸਾਨ ਆਗੂਆਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਤੇ ਦੂਜੇ ਪਾਸੇ ਮੋਰਚੇ ਦੇ ਵਿੱਚ ਜਿਹੜਾ ਸਨਾਟਾ ਉਹ ਪਸਰਿਆ ਹੋਇਆ ਹੈ। ਸਾਥੀ ਜਗਸੀਰ ਸਿੰਘ ਦੇ ਨਾਲ ਕੁਲਦੀਪ ਸਿੰਘ ਪੂੜੇ, Rozana spokesman TV, Khanauri border.